ਤੁਸੀਂ ਦੇਖ ਰਹੇ ਹੋ 24 Punjab News ਚੈਨਲ, ਤੁਹਾਡਾ ਆਪਣਾ ਚੈਨਲ। ਸਥਾਨਕ ਸੰਗਰੂਰ ਦੇ ਦਿੜਬਾ ਤੋਂ ਪਿੰਡ ਘਨੌੜੀ ਜੱਟਾਂ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਦੇ ਵਿੱਚ ਸਮਾਜ ਸੇਵੀ ਆਗੂ ਅੰਗਰੇਜ਼ ਸਿੰਘ ਖੰਗੂੜਾ ਤੇ ਗੁਰਤੇਜ ਸਿੰਘ ਖੰਗੂੜਾ ਦੇ ਵੱਲੋਂ ਸਮੁੱਚੀ ਪੰਚਾਇਤ ਵੱਲੋਂ ਇੱਕ ਇਕੱਤਰ ਹੋ ਕੇ ਪਿੰਡ ਵਿੱਚ ਸਰਕਾਰੀ ਸਕੂਲ ਦੇ ਵਿੱਚ ਕਲਾਸਰੂਮ ਨੂੰ ਏਸੀ ਕਲਾਸ ਬਣਾਇਆ ਗਿਆ ਹੈ। ਗੱਲਬਾਤ ਕਰਦਿਆਂ ਗੁਰਤੇਜ ਸਿੰਘ ਖੰਗੂੜਾ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਜਿੱਥੇ ਸਾਡੇ ਪਿੰਡ ਦੇ ਵਿਕਾਸ ਲਈ ਅਤੇ ਸਕੂਲ ਨੂੰ ਗ੍ਰਾਂਟਾਂ ਭੇਜੀਆਂ ਜਾ ਰਹੀਆਂ ਹਨ, ਉੱਥੇ ਹੀ ਅੱਜ ਪਿੰਡ ਪੱਧਰ ਤੇ ਗਰਮੀ ਦੇ ਮੌਸਮ ਨੂੰ ਵੇਖਦੇ ਛੋਟੇ ਬੱਚਿਆਂ ਦੇ ਲਈ ਗਰਮੀ ਤੋਂ ਨਿਜਾਤ ਦਿਵਾਉਣ ਦੇ ਲਈ ਬੱਚਿਆਂ ਦੇ ਕਲਾਸਰੂਮ 'ਚ ਏਸੀ ਕਲਾਸਰੂਮਾਂ ਨੂੰ ਬਣਾਇਆ ਗਿਆ ਹੈ, ਤਾਂ ਜੋ ਬੱਚਿਆਂ ਨੂੰ ਗਰਮੀ ਵਿੱਚ ਸਹਾਇਤਾ ਸਹੀ ਰਹੇ ਅਤੇ ਬੱਚਿਆਂ ਦੀ ਪੜ੍ਹਾਈ ਦੇ ਸਮੁੱਚਾ ਮਨ ਲੱਗ ਸਕੇ। ਇਸ ਮੌਕੇ ਉਹਨਾਂ ਨੇ ਪਿੰਡ ਦੇ ਸਮੁੱਚੀ ਪੰਚਾਇਤ ਅਤੇ ਸਕੂਲ ਸਟਾਫ ਦਾ ਧੰਨਵਾਦ ਕੀਤਾ ਤੇ ਖੰਗੂੜਾ ਪਰਿਵਾਰ ਦਾ ਵੀ ਪੂਰਾ ਸਾਥ ਆਸ ਕੀਤਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪਿੰਡ ਘਨੌੜੇ ਜੱਟਾਂ ਦੇ ਵਿੱਚ, ਜਿੱਥੇ ਕਿ ਏਸੀਆਂ ਦੇ ਨਾਲ ਨਾਲ ਪਿੰਡ ਵਾਸੀਆਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅੱਗੇ ਜਿੱਥੇ ਬੱਚੇ ਸਿਰਫ ਕਨਵੈਂਟ ਜਾਂ ਮਿਡਲ ਬੜੇ ਸਕੂਲਾਂ ਦੇ ਵਿੱਚ, ਜੋ ਕਿ ਅੰਗਰੇਜ਼ੀ ਮੀਡੀਅਮ ਸਨ, ਉਹਨਾਂ ਵਿੱਚ ਹੀ ਏਸੀ ਰੂਮ ਮੰਨੇ ਜਾਂਦੇ ਸਨ, ਪਰ ਅੱਜ ਦੇਖਣ ਨੂੰ ਅਨੋਖਾ ਤਰੀਕਾ ਮਿਲ ਰਿਹਾ, ਜਿੱਥੇ ਕਿ ਸਰਕਾਰੀ ਸਕੂਲ ਦੇ ਵਿੱਚ, ਜਿੱਥੇ ਘਨੌੜੇ ਜੱਟਾਂ ਵਿਖੇ ਇੱਕ ਉਪਰਾਲਾ ਵੈਸੇ ਪੰਜਾਬ ਸਰਕਾਰ ਵੱਲੋਂ ਰਲ ਮਿਲ ਕੇ ਕੀਤਾ ਗਿਆ ਹੈ, ਪਰ ਇੱਕ ਬਹੁਤ ਬੜੇ ਆਪਣੇ ਆਪ ਦੇ ਵਿੱਚ ਬਹੁਤ ਸਰਾਹਣਯੋਗ ਕੰਮ ਹੈ। ਜਿੱਥੇ ਕਿ ਅੰਗਰੇਜ਼ ਸਿੰਘ ਜੀ ਵੱਲੋਂ ਸਮਾਜ ਸੇਵਾ ਦੇ ਵਿੱਚ ਪਹਿਲ ਕਦਮੀ ਕੰਮ ਕੀਤੇ ਜਾਂਦੇ ਹਨ, ਉੱਥੇ ਹੀ ਸਰਕਾਰ ਵੱਲੋਂ ਕੀਤੇ ਉਪਰਾਲੇ ਬਾਰੇ ਦੱਸਦੇ ਹਾਂ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਸੀ ਪਿੰਡ ਘਨੌੜ ਜੱਟਾਂ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਸਕੂਲ ਦੇ ਵਿੱਚ, ਘਨੌੜ ਜੱਟਾਂ ਸਰਕਾਰੀ ਸਕੂਲ ਦੇ ਵਿੱਚ ਏਸੀ ਦੇ ਦਿੱਤੇ ਗਏ?
ਬਹੁਤ ਵਧੀਆ ਉਪਰਾਲਾ, ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਸਰਕਾਰੀ ਹਾਈ ਸਕੂਲ ਪਿੰਡ ਘਨੌੜ ਜੱਟਾਂ ਨੂੰ ਜੋ ਏਸੀ ਦਿੱਤੇ ਨੇ, ਜਿਸ ਨਾਲ ਕਿ ਸਾਰੇ ਬੱਚਿਆਂ ਦੇ ਕਲਾਸਰੂਮ 'ਚ ਏਸੀ ਹੋ ਜਾਣਗੇ, ਜਿਹਦੇ ਪੜ੍ਹਨ ਦੀ ਸਮੱਸਿਆ ਜੋ ਗਰਮੀ ਤੋਂ ਨਿਜਾਤ ਮਿਲੂਗੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਉਪਰਾਲੇ, ਕਿਉਂਕਿ ਬਲਾਕ ਦੇ ਵਿੱਚ ਪਹਿਲਾ ਸਰਕਾਰੀ ਸਕੂਲ ਹੋਵੇਗਾ ਜਿਹਦੇ ਵਿੱਚ ਏਸੀ ਲੱਗੇ ਜਾ?
ਬਹੁਤ ਵੱਡਾ ਉਪਰਾਲਾ, ਪਿੰਡ ਵਾਸੀਆਂ ਨੇ ਮਿਲ ਕੇ ਸਹਿਯੋਗ ਨਾਲ ਇਹ ਜੋ ਏਸੀ ਦਾ ਉਪਰਾਲਾ ਕੀਤਾ। ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ, ਧੰਨਵਾਦ ਪੰਚਾਇਤ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਬੱਚਿਆਂ ਨੂੰ ਪੜ੍ਹਨ ਵਿੱਚ ਆਸਾਨੀ ਹੋਵੇਗੀ ਤੇ ਇਹ ਸਾਡਾ ਪਹਿਲਾ ਸਕੂਲ ਆ ਜੋ ਬਲਾਕ ਦਾ ਬਣਿਆ। ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਪਿੰਡ ਦੇ ਵਿਕਾਸ ਲਈ।
ਕਿੰਨੇ ਕੁ ਏਸੀ ਜਿਹੜੇ ਲੱਗ ਗਏ?
ਤਕਰੀਬਨ 6 ਏਸੀ ਅੱਜ ਦਿੱਤੇ ਨੇ ਨਗਰ ਵੱਲੋਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਗਵਿੰਦਰ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਘਨੌੜ ਜੱਟਾਂ ਸਕੂਲ ਦੇ ਵਿੱਚ, ਜਿਹੜੇ ਸਰਕਾਰੀ ਸਕੂਲ ਦੇ ਵਿੱਚ ਏਸੀ ਲਗਾਈ ਗਈ?
ਇਹ ਸਰ ਸਾਡੇ ਸਰਦਾਰ ਗੁਰਤੇਜ ਸਿੰਘ ਤੇ ਅੰਗਰੇਜ਼ ਸਿੰਘ ਆੜ੍ਹਤੀ ਤੇ ਪੰਚਾਇਤ ਮਿਲ ਕੇ ਜਿਹੜਾ ਇਹ ਮਤਲਬ ਉਪਰਾਲਾ ਕੀਤਾ ਬਹੁਤ ਵੱਡਾ, ਪਿੰਡ ਦੇ ਸਹਿਯੋਗ ਨਾਲ ਸਕੂਲ ਨੂੰ ਏਸੀ ਕੀਤਾ ਗਾ, ਜਿੱਥੇ ਗਰਮੀ ਨੂੰ ਦੇਖਦੇ ਹੋਏ ਸਕੂਲ ਦੇ ਵਿੱਚ ਜਿਹੜੇ ਮਤਲਬ ਬੱਚਿਆਂ ਨੂੰ ਗਰਮੀ ਤੋਂ ਨਿਜਾਤ ਮਿਲੂਗੀ ਤੇ ਜਿਹੜਾ ਪੜ੍ਹਨ ਦੇ ਲਈ ਮਾਹੌਲ ਬਹੁਤ ਵਧੀਆ ਰਹੂਗਾ।
ਹਾਂਜੀ।
ਕਿਸ ਤਰ੍ਹਾਂ ਦੇ ਬਲਾਕ ਦੇ ਵਿੱਚ ਪਹਿਲਾ ਸਕੂਲ ਹੈ, ਕਿੰਨਾ ਕੁ ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈਗੀ ਤੇ ਸਾਡਾ ਪਹਿਲਾ ਸਕੂਲ ਹੈ ਜਿਹੜਾ ਏਸੀ ਬਣਨ ਜਾ ਰਿਹਾ ਘਨੌੜ ਜੱਟਾਂ ਦੇ ਵਿੱਚ। ਪੰਚਾਇਤ ਦਾ ਤੇ ਪਿੰਡ ਦਾ ਮਤਲਬ ਬਹੁਤ ਬਹੁਤ ਧੰਨਵਾਦ ਇਹਦੇ ਵਿੱਚ।
ਸਰਕਾਰ ਦੇ ਵੱਲੋਂ ਕਿੰਨਾ ਕੁ ਸਹਿਯੋਗ ਹੈ ਜਿਹੜਾ ਪਿੰਡ ਵਿੱਚ?
ਸਰ, ਬਹੁਤ ਵਧੀਆ ਯੋਗਦਾਨ ਹੈ। ਸਰਦਾਰ ਹਰਪਾਲ ਸਿੰਘ ਚੀਮਾ ਜੀ ਇੱਥੋਂ ਕੈਬਨਿਟ ਮਿਨਿਸਟਰ ਨੇ ਤੇ ਉਹ ਇੱਥੋਂ ਮਤਲਬ ਸਾਡੇ ਹਲਕੇ ਤੋਂ ਨੇ, ਬਹੁਤ ਯੋਗਦਾਨ ਹੈਗਾ। ਪਰ ਅਸੀਂ ਹੋਰ ਚਾਹੁੰਦੇ ਹਾਂ ਵੀ ਇਸ ਤੋਂ ਜ਼ਿਆਦਾ ਵੀ ਹੋਰ ਵੀ ਯੋਗਦਾਨ ਦੇਣ, ਕਿਉਂਕਿ ਸਾਡਾ ਪਿੰਡ ਹੈ ਜਿਹੜਾ ਇਤਿਹਾਸਕ ਪਿੰਡ ਹੈਗਾ। ਇੱਥੇ ਪਹਿਲੀ, ਛੇਵੀਂ, ਨੌਵੀਂ ਪਾਤਸ਼ਾਹੀ ਆਏ ਹੋਏ ਨੇ। ਪਿੰਡ ਬਹੁਤ ਇਤਿਹਾਸਕ ਹੈ ਤੇ ਬਹੁਤ ਦੁਨੀਆ ਦੇ ਦੂਰੋਂ ਦੂਰੋਂ ਨੇ ਜਿਹੜੇ ਲੋਕ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ ਤੇ ਹੋਰ ਵੀ ਮਤਲਬ ਇਸ ਨੂੰ ਪਿੰਡ
ਕਿੰਨੀ ਜਮਾਤਾਂ ਤੱਕ ਹੋਵੇਗਾ ਸਕੂਲ ਹੈ?
ਸਰ, ਇਹ ਹਾਈ ਸਕੂਲ ਹੈਗਾ, 10ਵੀਂ ਕਲਾਸ ਤੱਕ ਹੈਗਾ।
ਬੱਚਿਆਂ ਨੂੰ ਵੀ ਬੜਾ ਸਾਹਮਣਾ ਕਰਨਾ ਪੈਂਦਾ ਸੀ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੁੰਦੀ
ਹਾਂ ਸਰ, ਗਰਮੀ ਨੂੰ ਮਤਲਬ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਇਹ ਕੀਤਾ ਹੈਗਾ ਉਪਰਾਲਾ।
ਕੀ ਲੱਗਦਾ ਕਿੰਨਾ ਕੁ ਫਾਇਦਾ ਹੋਇਆ?
ਕਾਫੀ ਜ਼ਿਆਦਾ ਸਕੂਲ ਦੇ ਵਿੱਚ ਪੜ੍ਹਨ ਦਾ ਜਿਹੜਾ ਮਾਹੌਲ ਹੈ, ਵਾਤਾਵਰਨ ਬਹੁਤ ਵਧੀਆ ਰਹੂਗਾ ਜੀ ਇਸ ਵਾਰ।
ਬੱਚਿਆਂ ਦੇ ਵਿੱਚ ਵੀ ਰੁਝਾਨ ਵਧੇਗਾ ਕਿਉਂਕਿ ਬਹੁਤ ਬੱਚੇ ਗਰਮੀ ਕਰਕੇ ਜਿਹੜਾ ਘਰੇ ਬੈਠ ਜਾਂਦੇ ਸੀ, ਸਕੂਲ ਵਿੱਚ ਵੀ ਆਉਂਦੇ ਬਿਮਾਰ ਹੋ ਜਾਂਦੇ।
ਹਾਂਜੀ। ਮਤਲਬ ਸਮੇਂ ਦੀ ਮੁੱਖ ਲੋੜ ਸੀਗੀ ਇਹ ਸਕੂਲ ਦੇ ਵਿੱਚ ਏਸੀ ਲੱਗਣੇ। ਸੋ ਸਾਡੇ ਸਰਦਾਰ ਗੁਰਤੇਜ ਸਿੰਘ ਤੇ ਅੰਗਰੇਜ਼ ਸਿੰਘ ਦੋਨੇ ਭਰਾਵਾਂ ਵੱਲੋਂ ਤੇ ਪੰਚਾਇਤ ਵੱਲੋਂ, ਸਾਡੇ ਪਿੰਡ ਦੇ ਸਮੁੱਚੇ ਸਾਡੇ ਸਾਥੀ ਨੇ ਜਿੰਨੇ ਵੀ ਸਾਡੀ ਪਾਰਟੀ ਦੇ ਸਾਰੇ ਯੋਗਦਾਨ ਨਾਲ ਅਸੀਂ ਇਹ ਲਾਉਣ 'ਚ ਕਾਮਯਾਬ ਹੋਏਗੇ। ਅੱਗੇ ਤੋਂ ਵੀ ਅਸੀਂ ਵੱਧ ਚੜ੍ਹ ਕੇ ਜੋ ਵੀ ਹੈਗਾ ਮਤਲਬ ਕਰਾਂਗੇ, ਜੋ ਵੀ ਕੋਈ ਲੋੜ ਹੋਈ। ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਗੁਰਤੇਜ ਸਿੰਘ ਜੀ, ਪੰਚਾਇਤ ਮੈਂਬਰ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਸਕੂਲ ਦੇ ਵਿੱਚ ਏਸੀ ਜਿਹੜੇ ਲਗਾਏ ਜਾ ਰਹੇ ਨੇ?
ਇਸ ਦਾ ਬਹੁਤ ਵਧੀਆ ਲੱਗ ਰਿਹਾ ਜੀ। ਗਰਮੀ ਕਰਕੇ ਬਹੁਤ ਸਾਡੇ ਬੱਚਿਆਂ ਨੂੰ ਵੀ ਬਹੁਤ ਅਨੁਸਾਰ ਤੇ ਪੜ੍ਹਦੇ ਦੀ ਵੀ ਬੱਚੇ ਬਹੁਤ ਮੁਸ਼ਕਲ ਪੈਂਦੀ ਸੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦੇ ਵੱਲੋਂ ਵੀ ਗਿੱਦੜਬਾਹਾ ਏਰੀਆ ਕੈਬਨਿਟ ਮੰਤਰੀ, ਉਹਨਾਂ ਦੇ ਵੱਲੋਂ ਕਿੰਨਾ ਕੁ ਸਾਥ ਦਿੱਤਾ?
ਬਹੁਤ ਵਧੀਆ ਸਾਥ ਦਿੱਤਾ ਜਾਂਦਾ ਜੀ ਆਪਣੇ ਨਾਲ, ਬਹੁਤ ਵਧੀਆ ਲੈ ਕਿੰਨੇ ਕਹਿ ਦਈਏ ਉਨੇ ਕੋਈ ਗਰਾਂਟਾਂ ਗਰੂੰਟਾਂ ਦੀ ਸਾਡੇ ਤੇ ਕੋਈ ਘਾਟ ਨਹੀਂ ਦਿੱਤੀ ਜੀ। ਬਹੁਤ ਵਧੀਆ ਗਰਾਂਟਾਂ ਦੇ ਰਹੇ ਨੇ ਸਾਨੂੰ ਜੀ।
ਸਕੂਲ ਪ੍ਰਬੰਧਕਾਂ ਦੇ ਵੱਲੋਂ ਕਿੰਨਾ ਕੁ?
ਬਹੁਤ ਵਧੀਆ ਜੀ, ਮੈਡਮ ਪ੍ਰਿੰਸੀਪਲ ਵੀ ਸਾਡਾ ਬਹੁਤ ਸਾਥ ਦੇ ਰਹੀ ਹੈ ਜੀ, ਇਹ ਕੋਈ ਗੱਲ ਨਹੀਂ ਜੀ। ਅਸੀਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜੀ, ਸੋਹੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਨੂੰ ਅੱਧੇ ਬੋਲ ਸਾਡੇ ਕੰਮ ਆਉਂਦਾ ਜੀ। ਕਦ ਮਰਜ਼ੀ ਫੋਨ ਕਰ ਲਈਏ ਜੀ ਮੰਤਰੀ ਸਾਹਿਬ ਨੂੰ ਵੀ, ਸੋਹੀ ਸਾਹਿਬ ਨੂੰ ਵੀ, ਕੋਈ ਇਹੋ ਜਿਹੀ ਸਾਨੂੰ ਦਿੱਕਤ ਨਹੀਂ ਕਿਸੇ ਵੱਲੋਂ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਸਕੂਲ ਦੇ ਵਿੱਚ ਏਸੀ ਜਿਹੜੇ ਲਗਾਏ ਗਏ ਨੇ?
ਇਹ ਬਹੁਤ ਵਧੀਆ ਉਪਰਾਲਾ ਜੀ, ਬੱਚਿਆਂ ਨੂੰ ਬਹੁਤ ਗਰਮੀ ਤੋਂ ਰਾਹਤ ਮਿਲੂ ਜੀ। ਸਾਰੀ ਸੰਗਤਾਂ ਆਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕੀ ਲੱਗਦਾ ਸਰਕਾਰ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ
ਸਰਕਾਰ ਨੂੰ ਇਹ ਉਪਰਾਲੇ ਹੋਰ ਸਕੂਲਾਂ ਵਾਸਤੇ ਵੀ ਕਰਨੇ ਚਾਹੀਦੇ ਨੇ ਜੀ। ਸਾਰੇ ਸਕੂਲਾਂ ਨੂੰ ਸਹਿਯੋਗ ਦੇ ਕੇ ਸਰਕਾਰ ਨੂੰ ਏਸੀ ਬਣਾਉਣਾ ਚਾਹੀਦਾ ਜੀ ਸਕੂਲ ਨੂੰ। ਵੱਧ ਤੋਂ ਵੱਧ ਜਵਾਕਾਂ ਦਾ ਖਿਆਲ ਰੱਖਣਾ ਚਾਹੀਦਾ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਮਨਜੋਤ ਕੌਰ, ਹੈਡਮਿਸਟਰਸ ਸਰਕਾਰੀ ਹਾਈ ਸਕੂਲ ਘਨੌੜ ਜੱਟਾਂ।
ਜੀ ਮੈਡਮ, ਅੱਜ ਪੰਚਾਇਤ ਵੱਲੋਂ ਤੇ ਗੁਰਤੇਜ ਤੇ ਉਹਨਾਂ ਵੱਲੋਂ ਜਿਹੜਾ ਏਸੀ ਲਵਾਏ ਗਏ ਨੇ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਗੁਰਤੇਜ ਸਿੰਘ ਜੀ ਤੇ ਅੰਗਰੇਜ਼ ਸਿੰਘ ਤੇ ਸਮੂਹ ਪੰਚਾਇਤ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜੀ, ਜਿਨ੍ਹਾਂ ਨੇ ਸਕੂਲ ਨੂੰ 6 ਏਸੀ ਡੋਨੇਟ ਕੀਤੇ ਹੈ।
ਜਿਹੜੇ ਕਿ ਬੱਚਿਆਂ ਲਈ ਗਰਮੀ ਦੇ ਵਿੱਚ ਪੜ੍ਹਨ ਦੇ ਵਿੱਚ ਬਹੁਤ ਸਹਿਯੋਗ ਹੋਊਗਾ, ਕਿਉਂਕਿ ਬੱਚੇ ਗਰਮੀ ਤੋਂ ਬਚ ਕੇ ਪੜ੍ਹਨਗੇ, ਤਾਂ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਜੀ ਪਿੰਡ ਵਾਲਿਆਂ ਦਾ।
ਮੈਡਮ, ਕਿਸ ਤਰ੍ਹਾਂ ਦੇ ਕਿਉਂਕਿ ਛੋਟੇ ਬੱਚੇ ਹੁੰਦੇ ਨੇ, 10th ਤੱਕ ਦਾ ਸਕੂਲ ਹੈ, ਬੱਚੇ ਸਕੂਲ ਆਉਣ ਤੋਂ ਵੀ ਬੜਾ ਗਰਮੀ ਦੇ ਵਿੱਚ ਉਹ ਹੁੰਦੇ ਸੀ, ਬਿਮਾਰ ਵੀ ਹੋ ਜਾਂਦੇ ਸੀ। ਕੀ ਲੱਗਦਾ ਕਿੰਨਾ ਕੁ ਫਾਇਦਾ ਜਿਹੜਾ?
ਇਹਦੇ ਨਾਲ ਬਹੁਤ ਫਾਇਦਾ ਹੋਊਗਾ ਜੀ ਬੱਚਿਆਂ ਨੂੰ। ਇੱਕ ਤਾਂ ਅਟੈਂਡੈਂਸ ਵਧੇਗੀ ਸਕੂਲ ਦੀ, ਬੱਚੇ ਬਿਮਾਰ ਨਹੀਂ ਹੋਣਗੇ ਤਾਂ ਸਕੂਲ ਰੈਗੂਲਰ ਆਉਣਗੇ ਜੀ। ਦੂਸਰੇ ਨੰਬਰ ਤੇ ਬੱਚੇ ਕਲਾਸ ਦੇ ਵਿੱਚ ਗਰਮੀ ਦੇ ਵਿੱਚ ਗਰਮੀ ਤੋਂ ਬਚਣਗੇ।
ਮੈਡਮ, ਸਕੂਲ ਦੇ ਵਿੱਚ ਹੋਰ ਕਿਹੜੇ ਕਿਹੜੀਆਂ ਐਕਟੀਵਿਟੀਜ਼ ਨੇ ਜਾਂ ਸਰਕਾਰ ਵੱਲੋਂ ਕਹਿ ਦਈਏ ਜਾਂ ਪਿੰਡ ਪੱਧਰ ਤੋਂ ਜਿਹੜੇ ਕਰ
ਪਿੰਡ ਪੱਧਰ ਤੇ ਜੀ ਪਿੰਡ ਵਾਲਿਆਂ ਨੇ ਪਹਿਲਾਂ ਸਾਨੂੰ ਇੱਕ ਮਲਟੀਪਰਪਸ ਹਾਲ ਵੀ ਬਣਵਾ ਕੇ ਦਿੱਤਾ ਹੈ, ਜਿਹੜਾ ਕਿ ਅਸੀਂ ਆਪਣੇ ਸਕੂਲ ਦੇ ਵਿੱਚ ਐਕਟੀਵਿਟੀਜ਼ ਕਰਵਾਉਣ ਦੇ ਲਈ ਯੂਜ਼ ਕਰ ਰਹੇ ਹਾਂ। ਤੇ ਸਾਡੇ ਸਕੂਲ ਦੇ ਵਿੱਚ ਗੇਮਸ ਦੇ ਨਾਲ, ਪੜ੍ਹਾਈ ਦੇ ਨਾਲ ਨਾਲ ਗੇਮਸ ਵੀ ਕਰਵਾਈਆਂ ਜਾਂਦੀਆਂ। ਸਾਡੇ ਬੱਚੇ ਸਟੇਟ ਪੱਧਰ ਤੇ ਸਾਈਕਲਿੰਗ ਦੇ ਵਿੱਚ 2 ਸਾਲ ਤੋਂ ਪਾਰਟੀਸਪੇਟ ਕਰ ਰਹੇ ਨੇ।
ਮੈਡਮ, ਇਸ ਮੌਕੇ ਤੇ ਬੱਚਿਆਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ, ਕੋਈ ਖਾਸ ਮੈਸੇਜ?
ਬੱਚਿਆਂ ਲਈ ਇਹੀ ਮੈਸੇਜ ਹੈ ਜੀ, ਪ੍ਰਾਈਵੇਟ ਸਕੂਲਸ ਨਾਲੋਂ ਹੁਣ ਸਰਕਾਰੀ ਸਕੂਲ ਬਹੁਤ ਬਿਹਤਰ ਹੋ ਚੁੱਕੇ ਹੈ। ਤਾਂ ਮੇਰੀ ਅਪੀਲ ਹੈ ਪਿੰਡ ਵਾਲਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਕਿ ਵੱਧ ਤੋਂ ਵੱਧ ਦਾਖਲਾ ਸਰਕਾਰੀ ਸਕੂਲ ਦੇ ਵਿੱਚ ਲਿਆ ਜਾਵੇ। ਠੀਕ ਹੈ।